ਵੀਰ ਜੀ, ਸਾਹਮਣੇ ਵੇਖੋ ਸਾਰੇ।
ਵੇਖੋ ਬਣਾ ਡਾਕਟਰ ਸਾਹਿਬ ਨਾਲ ਹੋ ਜਾਓ।
ਦੇਖਿਓ ਸਰ, ਸਾਰੇ ਗਰੁੱਪ ਆਜੋ ਪਿੱਛੇ, ਸਾਹਮਣੇ ਦੇਖਿਓ ਜੀ ਇੱਧਰ।
ਖੜੇ ਆ ਹਾਰ ਗੁਰੂ ਘਰ, ਠੀਕ ਹੈ ਜੀ। ਫੜੋ ਜੀ, ਮੈਂ ਤਾਂ ਮੈਂ ਇਸ ਗੁਰੂ ਘਰ ਆ ਅੱਜ ਕੱਲ੍ਹ ਨਹੀਂ, ਉਹ ਮੈਂ ਫੜ ਲੈਣਾ। ਹਾਂ, ਉਹ
ਮਨ ਜਨਮ ਜਨਮ ਦੀ ਕਟੀਐ, ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹ ਅੰਦਰ ਸੱਚਾ ਹੋ, ਲਾਇਆ ਪ੍ਰੀਤਮ ਆਪਣੇ। ਬਿਰਲਾ ਪਾਵੇ ਕੋਈ ਅਬਨਾਸੀ ਜੀ।
ਲਾਗੀ ਹਰੇ ਸਾਥ ਲਾਗੇ, ਹਰੇ ਸਾਥ ਲਾਗੇ ਤਉ ਪੱਲੇ ਆਤਮ ਰਾਮ ਵਸਾਇਆ ਸੁਆਮੀ ਸਰਬ ਰਹਿਆ ਭਰਪੂਰੇ ਅੰਤਰ ਬਾਹਰ ਹਰ ਪ੍ਰਭ ਏਕੋ ਹਰ ਜਨ ਕੋਟੀ ਹਰ ਬਾਣੀ। ਸੰਤ ਜਨਾ ਵਡ ਭਾਗੀ ਪਾਇਆ ਹਰ ਕਰੀਐ ਅਕਾਥ ਕਹਾਣੀ।
ਬਹੁਤ
ਤੇ ਚੜੇ ਤਾਂ ਆਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਰੱਖ ਕੇ।
ਆਹ ਸਾਰਾ ਮਟੀਰੀਅਲ ਹੈ ਜੀ।
ਜਾਵੇ।
ਸਾਹਮਣੇ ਦੇਖਿਓ।
ਸਰਬਜੀਤ ਸਿੰਘ ਬੁਰਜੀ, ਮੈਨੇਜਰ ਸ਼੍ਰੀ ਦਰਬਾਰ।
ਇਹ ਤਰਨ ਤਾਰਨ ਦੀ ਬਹੁਤ ਪੁਰਾਣੀ ਸੰਸਥਾ N G O ਸਿਟੀਜਨ ਕੌਂਸਲ ਰਜਿਸਟਰਡ ਤਰਨ ਤਾਰਨ, ਉਹਦੇ ਵੱਲੋਂ ਅੱਜ ਜਿਹੜਾ ਤੇਤੀਵਾਂ ਫੰਕਸ਼ਨ ਸ਼ਾਦੀਆਂ ਦਾ ਕੀਤਾ ਜਾ ਰਿਹਾ, ਜਿਸ 'ਚ ਚੌਦਾਂ ਗਰੀਬ ਲੜਕੀਆਂ ਦੀ ਜਿਹੜੀ ਸ਼ਾਦੀਆਂ ਅੱਜ ਉਹ ਕੀਤੀਆਂ ਜਾ ਰਹੀਆਂ ਤੇ ਸੰਸਥਾ ਵੱਲੋਂ ਜਿਹੜਾ ਇਹਨਾਂ ਨੂੰ ਅ, ਬਹੁਤ ਸੇਵਾਵਾਂ ਮੁਹੱਈਆ ਕੀਤੀਆਂ ਜਾਂਦੀਆਂ। ਉਹਨਾਂ ਦਾ ਇੱਕ ਵੀ ਪੈਸਾ ਜਿਹੜਾ ਉਹ ਖਰਚ ਨਹੀਂ ਆਉਂਦਾ ਤੇ ਬੜੇ ਸ਼ਾਨਦਾਰ ਤਰੀਕੇ ਨਾਲ ਉਹ ਸ਼ਾਦੀ ਕੀਤੀ ਜਾਂਦੀ ਹੈ। ਇਹਦੇ 'ਚ ਵੇਖੋ, ਘਰੇਲੂ ਸਮਾਨ ਜੋ ਘਰ ਦਾ ਹੁੰਦਾ, ਕਾਫੀ ਹੱਦ ਤੱਕ ਸੰਸਥਾ ਦੀ ਜਿੰਨੀ ਸਮਰੱਥਾ, ਉਹ ਵੱਧ ਤੋਂ ਵੱਧ ਸਮਾਨ ਉਹਨਾਂ ਨੂੰ ਘਰ ਦੀ ਵਰਤੋਂ ਦਾ ਜਿਹੜਾ ਉਹ ਦਿੱਤਾ ਜਾਂਦਾ ਹੈ। ਸਿਟੀਜ਼ਨ ਕੌਂਸਲ ਰਜਿਸਟਰਡ ਤਰਨ ਤਾਰਨ, ਤਰਨ ਤਾਰਨ ਦੀ ਬਹੁਤ ਮਸ਼ਹੂਰ ਸੰਸਥਾ ਜਿਹੜੀ ਇਹ ਕੰਮ ਕਰ ਰਹੀ ਹੈ।
ਅੱਜ ਜੀ ਅ, ਜੋ ਇੱਕ ਐਨ ਜੀ ਓ ਹੈਗੀ ਹੈ ਸਿਟੀਜ਼ਨ ਕੌਂਸਲ ਤਰਨਤਾਰਨ, ਰਜਿਸਟਰਡ ਐਨ ਜੀ ਓ ਹੈਗੀ ਹੈ ਜੀ ਇਹ। ਇਹ ਅੱਜ ਇੱਥੇ ਤੇਤੀਵਾਂ ਇਹਨਾਂ ਦਾ ਸਮਾਗਮ ਹੈ ਜੀ, ਜੋ ਗਰੀਬ ਪਰਿਵਾਰਾਂ ਦੀ ਲੜਕੀਆਂ ਦੇ ਵਿਆਹਾਂ ਦੇ ਵਿੱਚ ਜੋ ਇਹ ਐਨ ਜੀ ਓ ਸਹਾਇਤਾ ਕਰਦੀ ਉਹਨਾਂ ਦਾ ਵਿਆਹ ਕਰਨ ਦੇ ਵਿੱਚ। ਇਹ ਉਹਨਾਂ ਦਾ ਐਤਕੀ ਤੇਤੀਵਾਂ ਹੈਗਾ। ਇਹ ਹੋਰ ਵੀ ਐਨ ਜੀ ਓ ਬੜੇ ਉਪਰਾਲੇ ਕਰਦੀ ਰਹਿੰਦੀ ਹੈ, ਜਿਵੇਂ ਪਿੱਛੇ ਜਿਹੇ ਇਹਨਾਂ ਨੇ ਪਲਾਂਟੇਸ਼ਨ ਦਾ ਕੰਮ ਸ਼ੁਰੂ ਕੀਤਾ ਸੀਗਾ ਤੇ ਬੜੇ ਇਹਨਾਂ ਨੇ ਪੌਦੇ ਲਾਏ ਆ ਪੂਰੇ ਸ਼ਹਿਰ ਦੇ ਵਿੱਚ। ਤੇ ਹੋਰ ਵੀ ਇਹ ਜਿੱਦਾਂ ਸਿਲਾਈ ਸੈਂਟਰ ਹੈ, ਉਹ ਵੀ ਇਹਨਾਂ ਦੀ ਐਨ ਜੀ ਐਨ ਜੀ ਓ ਦੇ ਥੱਲੇ ਚੱਲਦਾ ਹੈਗਾ। ਤੇ ਉੱਦਾਂ ਵੀ ਟਾਈਮ ਟੂ ਟਾਈਮ ਇਹ ਕੈਂਪਸ ਲਾਉਂਦੇ ਰਹਿੰਦੇ ਆ। ਅੱਖਾਂ ਦਾ ਇਹਨਾਂ ਨੇ ਕਿੰਨੀ ਵਾਰੀ ਕੈਂਪ ਲਾਇਆ ਹੈਗਾ, ਜਿਨ੍ਹਾਂ ਵਿੱਚ ਗਰੀਬ ਪਰਿਵਾਰਾਂ ਦੇ ਮੁਫਤ ਇਲਾਜ ਅ, ਕਰਵਾਉਂਦੇ ਨੇ। ਸੋ ਮੇਰੇ ਹਿਸਾਬ ਦੇ ਨਾਲ ਤਰਨ ਤਾਰਨ ਸ਼ਹਿਰ ਦੇ ਵਿੱਚ ਇਹੋ ਜਿਹੀ ਐਨ ਜੀ ਓ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈਗੀ ਹੈ। ਤੇ ਇਸ ਉਪਰਾਲੇ ਦੇ ਵਿੱਚ ਮੈਂ ਹਰ ਇੱਕ ਤਰਨ ਤਾਰਨ ਵਾਸੀ ਦੇ ਅੱਗੇ ਹੱਥ ਜੋੜ ਕੇ ਸਗੋਂ ਬੇਨਤੀ ਕਰੂੰਗਾ ਕਿ ਇਹੋ ਜਿਹੀ ਐਨ ਜੀ ਓ ਦਾ ਸਾਥ ਦੇਣਾ ਚਾਹੀਦਾ। ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਦੀ, ਜੋ ਉਹਦੇ ਦਸਵੰਧ ਦੇ ਵਿੱਚੋਂ ਦੀ ਕੁਛ ਹਿੱਸਾ ਇਸ ਕੌਂਸਲ ਨੂੰ ਦੇ, ਮੇਰੇ ਖਿਆਲ ਨਾਲ ਹਰ ਇੱਕ ਨੂੰ ਪਾਉਣਾ ਚਾਹੀਦਾ, ਤਾਂ ਕਿ ਇਹੋ ਜਿਹੇ ਉਪਰਾਲੇ ਐਨ ਜੀ ਓ ਜਾਰੀ ਅੱਗੇ ਗਾਂਹ ਵੀ ਕਰਦੀ ਰਹੇ।